ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਜਲੰਧਰ ਸ਼ਹਿਰ ਤੋਂ ਇੱਕ ਬਹੁਤ ਹੀ ਵਧੀਆ ਲੋਕੇਸ਼ਨ ਤੋਂ ਇੱਕ ਕੋਠੀ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਬਹੁਤ ਸਾਰੇ ਕਸਟਮਰਾਂ ਦੇ ਫੋਨ ਆਉਂਦੇ ਸੀ ਵੀ ਆਪਾਂ ਨੂੰ ਜਲੰਧਰ ਸ਼ਹਿਰ ਦੇ ਵਿੱਚ ਕੋਠੀ ਚਾਹੀਦੀ ਆ, ਤੇ ਉਹਨਾਂ ਦੀ ਡਿਮਾਂਡ ਤੇ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਲਿਆਏ ਜੀ ਇੱਥੇ ਜਾ ਕੇ। ਕੋਠੀ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਜੀ ਜਲੰਧਰ ਤੋਂ ਕਪੂਰਥਲਾ ਰੋਡ ਦੇ ਉੱਤੇ ਇੱਕ ਬਹੁਤ ਹੀ ਵਧੀਆ ਗੇਟਡ ਕਲੋਨੀ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਡਬਲ ਸਟੋਰੀ ਕੋਠੀ ਬਣੀ ਹੋਈ ਹੈ ਜੀ, ਬਹੁਤ ਵਧੀਆ ਕੋਠੀ ਬਣੀ ਆ ਤੇ ਕੋਠੀ ਦੇਖ ਕੇ ਰੂਹ ਖੁਸ਼ ਹੁੰਦੀ ਹੈ ਜੀ ਪੂਰੀ। ਕੋਠੀ ਦੇ ਜਿਹੜੇ ਮਾਲਕ ਆ ਜੀ, ਉਹ ਬੂਟੇ ਬਾਟੇ ਲਾਉਣ ਦੇ ਬਹੁਤ ਸ਼ੌਕੀਨ ਆ। ਤੇ ਆਹ ਦੇਖੋ ਜੀ ਕਿੰਨੇ ਬੂਟੇ ਲਾਏ ਹੋਏ ਆ, ਗਮਲੇ ਹੀ ਗਮਲੇ ਰੱਖੇ ਹੋਏ ਆ ਚਾਰੇ ਪਾਸੇ ਨਾ। ਤੇ ਆਹ ਦੇਖੋ ਜੀ ਖੁੱਲ੍ਹਾ ਡੁੱਲ੍ਹਾ ਗੇਟ ਲੱਗਿਆ ਹੋਇਆ ਇੱਥੇ, 10 10.5 ਫੁੱਟ ਦਾ ਗੇਟ ਲੱਗਿਆ ਹੋਇਆ। ਤੇ ਆਹ ਆ ਗਿਆ ਜੀ ਪੋਰਚ ਏਰੀਆ। ਪੋਰਚ ਏਰੀਏ ਦੇ ਵਿੱਚ ਵੀ ਦੇਖੋ ਕਿੰਨੇ ਗਮਲੇ ਪਏ ਆ, ਪੂਰਾ ਖੁੱਲ੍ਹਾ ਡੁੱਲ੍ਹਾ ਪੋਰਚ ਏਰੀਆ। ਤੇ ਆਹ ਗਮਲੇ ਦੇਖੋ ਕਿੰਨੇ ਪਏ ਇੱਥੇ। ਤੇ ਇੱਥੇ ਗੱਡੀ ਪੂਰੀ ਵਧੀਆ ਆਰਾਮ ਨਾਲ ਪਾਰਕ ਹੁੰਦੀ ਆ। ਮੇਨ ਗੇਟ ਤੋਂ ਐਂਟਰੀ ਕਰਦੇ ਸਾਰ ਲੈਫਟ ਸਾਈਡ ਤੇ ਛੱਡਿਆ ਹੋਇਆ ਜੀ ਵਾਸ਼ਿੰਗ ਏਰੀਆ। ਤੇ ਆ ਸਾਹਮਣੇ ਸਟਾਰਟਰ ਲੱਗਿਆ ਹੋਇਆ ਜੀ, ਸਮਰਸੀਬਲ ਬੋਰ ਹੋਇਆ ਵਾ ਤੇ ਉਹਦਾ ਹੀ ਸਟਾਰਟਰ ਲੱਗਿਆ ਹੋਇਆ ਸਾਹਮਣੇ। ਤੇ ਆਹ ਦੇਖੋ ਜੀ ਕੰਧਾਂ ਦੇ ਉੱਤੇ ਵੀ ਗਮਲੇ ਹੀ ਗਮਲੇ ਚਿਣੇ ਹੋਏ ਆ। ਪੂਰੇ ਸ਼ੌਕੀਨ ਆ ਜੀ ਇਹ ਬੂਟਿਆਂ ਬਾਟਿਆਂ ਦੇ ਜਿਹੜੇ ਮਾਲਕ ਇੱਥੇ ਰਹਿੰਦੇ ਹੈਗੇ। ਵਧੀਆ ਕੋਠੀ ਆ, ਪੂਰੀ ਸਾਫ਼ ਸੁਥਰੀ ਕੋਠੀ ਆ ਜੀ। ਤੇ ਆਹ ਦੇਖੋ ਕੰਧਾਂ ਦੇ ਉੱਤੇ ਵੀ ਟਾਇਲ ਹੀ ਲੱਗੀ ਹੋਈ ਆ। ਤੇ ਆਹ ਕਾਰਨਰ ਵਿੰਡੋ ਦਿੱਤੀ ਆ, ਇਹ ਕਿਚਨ ਆ ਜੀ। ਕੋਠੀ ਬਹੁਤ ਸੋਹਣੀ ਬਣੀ ਹੋਈ ਆ। ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਮੰਗਿਆ ਜੀ। ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹੁਣ ਤੁਹਾਨੂੰ ਦਿਖਾਉਂਦੇ ਆ ਕੋਠੀ ਅੰਦਰੋਂ। ਆਹ ਆ ਗਿਆ ਜੀ ਇਹ ਜਾਲੀ ਵਾਲਾ ਪੱਲਾ ਤੇ ਦੂਜਾ ਗੇਟ ਵੀ ਲੱਗਿਆ ਹੋਇਆ। ਜਿਹੜਾ ਜਾਲੀ ਵਾਲਾ ਪੱਲਾ ਜੀ ਇਹ ਲੋਹੇ ਦਾ ਬਣਿਆ ਹੋਇਆ, ਵਿੱਚ ਜਾਲੀ ਜੂਲੀ ਲੱਗੀ ਹੋਈ ਆ ਇਹਦੇ। ਤੇ ਆਹ ਲੱਕੜੀ ਵਾਲਾ ਪੱਲਾ ਜੀ। ਤੇ ਕੋਠੀ ਦੇ ਅੰਦਰ ਐਂਟਰ ਕਰਦੇ ਸਾਰ ਦੇਖੋ ਜੀ ਵੀ ਰੂਹ ਖੁਸ਼ ਹੁੰਦੀ, ਪੂਰੀ ਵਧੀਆ ਕੋਠੀ ਆ। ਆ ਗਈ ਖੁੱਲ੍ਹੀ ਡੁੱਲੀ ਲੌਬੀ ਪੂਰੀ, ਤੇ ਲੌਬੀ ਦੇ ਵਿੱਚ ਦੀ ਪੌੜੀਆਂ ਚੜ੍ਹਦੀਆਂ ਜੀ। ਤੇ ਆਹ ਦੇਖੋ ਡਾਊਨ ਸੀਲਿੰਗ ਹੋਈ ਵੀ ਆ ਤੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਕੋਠੀ ਪੂਰੀ ਸ਼ਾਨਦਾਰ ਕੋਠੀ ਬਣੀ ਹੋਈ ਹੈ ਜੀ। ਲੌਬੀ 'ਚ ਐਂਟਰ ਕਰਦੇ ਸਾਰ ਲੈਫਟ ਸਾਈਡ ਤੇ ਆ ਗਿਆ ਜੀ ਕਿਚਨ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ। ਤੇ ਇੱਕ ਗੱਲ ਹੋਰ ਜੀ, ਜਿੰਨਾ ਇੱਥੇ ਫਰਨੀਚਰ ਆ ਇਹਨਾਂ ਨੇ ਸਾਰਾ ਵਿੱਚ ਹੀ ਛੱਡ ਜਾਣਾ ਜੀ। ਵੀ ਥੋੜ੍ਹਾ ਬਹੁਤਾ ਸਮਾਨ ਆਪਦਾ ਜਿਹੜਾ ਚੱਕਣਾ ਗਾ, ਬਾਕੀ ਸਾਰਾ ਫਰਨੀਚਰ ਵਿੱਚ ਹੀ ਦੇਣਾ ਗਾ। ਤੇ ਆਹ ਦੇਖੋ ਜੀ ਕਿਚਨ ਦੇ ਵਿੱਚ ਵੀ ਡਾਊਨ ਸੀਲਿੰਗ ਹੋਈ ਵੀ ਆ, ਪੂਰੀ ਵਧੀਆ ਕਿਚਨ ਬਣੀ ਹੋਈ ਆ, ਬਾਕਸ ਬੁਕਸ ਸਾਰੇ ਬਣੇ ਹੋਏ ਆ। ਤੇ ਆਹ ਦੇਖੋ ਜੀ ਸੈਲਫ ਦੇ ਉੱਤੇ ਵੀ ਵਧੀਆ ਪੱਥਰ ਲੱਗਿਆ ਹੋਇਆ। ਬਾਕਸ ਵੀ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ, ਪੂਰੇ ਵਧੀਆ ਬਣੇ ਹੋਏ ਬਾਕਸ ਬੁਕਸ ਜਿਹੜੇ ਆ। ਤੇ ਆਹ ਦੇਖੋ ਜੀ ਪੂਰੇ ਵਧੀਆ ਕੰਮ ਹੋਇਆ ਵਾ। ਤੇ ਆਹ ਕਾਰਨਰ ਵਿੰਡੋ ਲੱਗੀ ਆ, ਚਿਮਨੀ ਲੱਗੀ ਹੋਈ ਆ ਜੀ। ਤੇ ਉੱਪਰਲੀ ਸਾਈਡ ਵੀ ਬਾਕਸ ਬਣੇ ਹੋਏ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਖੋਲ੍ਹ ਕੇ। ਤੇ ਆਹ ਦੇਖੋ ਜੀ ਉੱਪਰਲੀ ਸਾਈਡ ਜਿਹੜੇ ਬਾਕਸ ਬਣੇ ਹੋਏ ਆ, ਇਹ ਵੀ ਪੂਰੇ ਵਧੀਆ ਬਣੇ ਹੋਏ ਆ।
ਤੇ ਸੈਲਫ ਜਿਹੜੀ ਸਾਰੇ ਪਾਸੇ ਸੈਲਫ ਘੁਮਾਈ ਹੋਈ ਆ ਇਹਨਾਂ ਨੇ। ਤੇ ਬੈਕ ਸਾਈਡ ਤੇ ਇੱਧਰ ਵੀ ਬਾਕਸ ਬਣੇ ਹੋਏ ਹੈਗੇ। ਜਿਹੜੇ ਬੈਕ ਸਾਈਡ ਬਾਕਸ ਬਣਾਏ ਹੋਏ, ਇੱਥੇ ਇਹਨਾਂ ਨੇ ਬਰਤਨ ਬੁਰਤਨ ਰੱਖਣ ਵਾਸਤੇ ਬਣਾਏ ਆ, ਵੀ ਡੱਬੇ ਡੁੱਬੇ ਦੂਜੀ ਸਾਈਡ ਰੱਖੇ ਜਾਂਦੇ, ਇੱਧਰ ਬਰਤਨ ਰੱਖੇ ਜਾਂਦੇ ਆ। ਤੇ ਆ ਗਿਆ ਜੀ ਸ਼ੈਂਕ। ਸ਼ੈਂਕ ਦੇ ਵਿੱਚ ਭਾਂਡੇ ਧੋ ਕੇ ਰੱਖਣ ਨੂੰ ਵੀ ਆਹ ਬਣਿਆ ਹੋਇਆ ਬਾਕਸ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਆਹ ਦੇਖੋ ਜੀ, ਆਹ ਬਾਕਸ ਹੈਗਾ ਭਾਂਡੇ ਧੋ ਕੇ ਰੱਖਣ ਨੂੰ। ਨੀਚੇ ਦੇ ਜਾਲੀ ਜਿਹੀ ਲੱਗੀ ਹੋਈ, ਪਾਣੀ ਪੂਣੀ ਨਿਚੜ ਜਾਂਦਾ ਜੀ ਸਾਰੇ। ਤੇ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਬੈੱਡਰੂਮ। ਵੀ ਜਿੰਨਾ ਵੀ ਫਰਨੀਚਰ ਆ ਇਹਨਾਂ ਨੇ ਸਾਰਾ ਹੀ ਵਿੱਚ ਦੇ ਜਾਣਾ ਜੀ। ਆ ਬੈੱਡ ਬੁੱਡ ਲੱਗੇ ਆ, ਜੋ ਆ ਸਮਾਨ ਪਿਆ ਗਾ, ਆ LED panel ਵਗੈਰਾ, 5 AC ਲੱਗੇ ਹੋਏ ਆ ਜੀ, ਪੰਜੇ ਹੀ AC ਵਿੱਚ ਦੇ ਜਾਣੇ ਆ। ਤੇ ਜਿੰਨਾ ਸਮਾਨ ਬਾਕੀ ਪਿਆ ਗਾ ਸਾਰਾ ਹੀ ਵਿੱਚ ਹੀ ਹੈਗਾ। ਤੇ ਆਹ ਸੋਫੇ ਸੂਫੇ ਜਿਹੜੇ ਆ, ਇਹ ਸਾਰਾ ਕੁਛ ਵਿੱਚ ਹੀ ਆ ਜੀ। ਵਧੀਆ ਕੁਆਲਿਟੀ ਦੇ ਸੋਫੇ ਸੂਫੇ ਆ ਤੇ ਲੱਕੜੀ ਦਾ ਕੰਮ ਵੀ ਇੱਕ ਨੰਬਰ ਕਰਵਾਇਆ ਹੋਇਆ ਜੀ ਪੂਰਾ। ਤੇ ਆਹ ਦੇਖੋ ਜੀ, ਇਹ ਕਮਰੇ ਦੇ ਵਿੱਚ ਵੀ ਡਾਊਨ ਸੀਲਿੰਗ ਹੋਈ ਵੀ ਆ। ਪੂਰਾ ਵਧੀਆ ਕਮਰਾ ਬਣਿਆ ਹੋਇਆ, ਵਧੀਆ ਡਿਜ਼ਾਈਨ ਬਣਿਆ ਹੋਇਆ ਛੱਤ ਦੇ ਉੱਤੇ ਪੂਰਾ। ਤੇ ਆ ਬੈੱਡ ਵੀ ਪੂਰੇ ਵਧੀਆ ਪਏ ਆ ਜੀ। ਜਦੋਂ ਤੁਸੀਂ ਆ ਕੇ ਦੇਖੋਗੇ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਕਿੱਦਾਂ ਦਾ ਮਟੀਰੀਅਲ ਆ, ਕਿੱਦਾਂ ਦਾ ਸਮਾਨ ਹੈ ਇਹ ਸਾਰਾ ਜਿਹੜਾ ਵਿੱਚ ਦੇ ਕੇ ਜਾਣਾ ਤੇ ਕੋਠੀ ਕਿੱਦਾਂ ਦੀ ਬਣੀ ਹੈ ਜੀ। ਤੇ ਆਹ ਆ ਗਿਆ ਜੀ ਵੈਂਟੀਲੇਸ਼ਨ ਏਰੀਆ, ਇਹ ਵੀ ਤੁਹਾਨੂੰ ਦਿਖਾਉਂਦੇ ਆਪਾਂ ਖੋਲ੍ਹ ਕੇ। ਆ ਦੇਖਦੇ ਹੀ ਖੋਲ੍ਹ ਕੇ, ਜੇ ਖੁੱਲ੍ਹ ਗਿਆ ਤਾਂ ਹਿਸਾਬ ਕਿਤਾਬ ਜਿਹਾ। ਤੇ ਆਹ ਦੇਖੋ ਜੀ, ਆ ਗਿਆ ਵੈਂਟੀਲੇਸ਼ਨ ਏਰੀਆ, ਇਹ ਵੀ ਪੂਰਾ ਖੁੱਲ੍ਹਾ ਡੁੱਲ੍ਹਾ। ਤੇ ਬੈਕ ਸਾਈਡ ਤੇ ਆ ਜਾਲ ਲੱਗਿਆ ਹੋਇਆ, ਉੱਪਰ ਵੀ ਜਾਲ ਲੱਗਿਆ ਹੋਇਆ ਜੀ। ਵਾਸ਼ਿੰਗ ਏਰੀਆ ਵੀ ਇੱਥੇ ਹੀ ਹੈ ਜੀ। ਤੇ ਇਹਨਾਂ ਨੇ ਮਸ਼ੀਨ ਮਸ਼ੂਨ ਇੱਥੇ ਵੀ ਰੱਖੀ ਹੋਈ ਆ। ਬਾਹਰਲੀ ਸਾਈਡ ਵੀ ਵਾਸ਼ਿੰਗ ਏਰੀਆ ਛੱਡਿਆ ਹੋਇਆ ਤੇ ਬੈਕ ਸਾਈਡ ਵੀ ਹੈਗਾ ਜੀ ਆਹ। ਤੇ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਬਾਥਰੂਮ। ਤਿੰਨ ਕਮਰੇ ਬਣੇ ਹੋਏ ਕੋਠੀ ਦੇ ਵਿੱਚ, ਤਿੰਨਾਂ ਕਮਰਿਆਂ ਦੇ ਅਟੈਚ ਬਾਥਰੂਮ ਆ ਤੇ ਨਾਲ ਹੀ ਉਹਦੇ ਡਰੈਸਿੰਗ ਰੂਮ ਆ ਜੀ। ਤੇ ਉੱਥੇ ਵੀ ਫਿਟਿੰਗ ਦਾ ਸਾਰਾ ਕੰਮ ਕੰਪਲੀਟ ਆ, ਕਪਬੋਰਡ ਵਗੈਰਾ ਬਣੇ ਹੋਏ ਆ ਜੀ ਸਾਰੇ। ਆਹ ਦੇਖੋ ਵੀ ਵਧੀਆ ਕੰਮ ਹੋਇਆ ਵਾ ਇੱਕ ਨੰਬਰ ਪੂਰਾ। ਤੇ ਇਹ ਵੀ ਤੁਹਾਨੂੰ ਆਪਾਂ ਖੋਲ੍ਹ ਕੇ ਦਿਖਾਉਂਦੇ ਆਂਗੇ। ਆਹ ਦੇਖੋ ਜੀ, ਇਹਨਾਂ 'ਚ ਆਪਾਂ ਆਪਣੇ ਕੱਪੜੇ ਕੁਪੜੇ ਰੱਖ ਸਕਦੇ ਹਾਂ। ਤੇ ਹੁਣ ਦਿਖਾਉਂਦੇ ਜੀ ਬਾਥਰੂਮ ਤੁਹਾਨੂੰ। ਆ ਗਿਆ ਜੀ ਬਾਥਰੂਮ। ਬਾਥਰੂਮ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਤੇ ਸਾਰੇ ਬਾਥਰੂਮਾਂ 'ਚ ਗੀਜ਼ਰ ਵੀ ਲੱਗੇ ਹੋਏ ਆ ਜੀ। 5 AC ਲੱਗੇ ਹੋਏ ਆ, ਤਿੰਨ ਚਾਰ ਗੀਜ਼ਰ ਲੱਗੇ ਹੋਏ ਆ। ਜਿੰਨਾ ਵੀ ਸਮਾਨ ਸਾਰਾ ਲੱਗਿਆ ਹੋਇਆ ਇਹ ਵਿੱਚੇ ਹੀ ਛੱਡ ਜਾਣਾ ਜੀ, ਕੁਛ ਨਹੀਂ ਇਹਨਾਂ ਨੇ ਲੈ ਕੇ ਜਾਣਾ। ਤੇ ਆਹ ਦੇਖੋ ਜੀ, ਬਾਥਰੂਮ ਦੇ ਵਿੱਚ ਵੀ ਪੂਰੀ ਵਧੀਆ ਟਾਇਲ ਲੱਗੀ ਹੋਈ ਆ। ਬਹੁਤ ਸਾਰੇ ਪਰਿਵਾਰਾਂ ਦੇ ਫੋਨ ਆਉਂਦੇ ਹੁੰਦੇ ਵੀ ਆਪਾਂ ਨੂੰ ਵਿਦ ਫਰਨੀਚਰ ਕੋਠੀ ਚਾਹੀਦੀ ਆ, ਤੇ NRI ਪਰਿਵਾਰਾਂ ਦੇ ਜ਼ਿਆਦਾ ਫੋਨ ਆਉਂਦੇ ਆ ਜੀ, ਕਿਉਂਕਿ ਉਹਨਾਂ ਕੋਲ ਇੰਨਾ ਟਾਈਮ ਟੂਮ ਨਹੀਂ ਹੁੰਦਾ। ਉਹ ਕਹਿ ਦਿੰਦੇ ਵੀ ਵਿਦ ਫਰਨੀਚਰ ਹੀ ਕੋਠੀ ਹੋਵੇ, ਕੋਠੀ ਹੋਵੇ ਵੀ ਪੂਰੀ ਸਾਫ਼ ਸੁਥਰੀ। ਇਹਦੇ 'ਚ ਸਾਰੀਆਂ ਹੀ ਫੈਸਿਲਿਟੀਆਂ ਹੈਗੀਆਂ ਜੀ।
NRI ਪਰਿਵਾਰਾਂ ਨੂੰ ਇੱਕ ਆਪਣੀ ਬੇਨਤੀ ਹੈ ਜੀ ਵੀ ਉਹ ਫੋਨ ਲਾਈ ਜਾਂਦੇ, ਡਾਇਰੈਕਟ ਫੋਨ ਲਾਉਂਦੇ ਆ, ਕਈ ਵਾਰੀ ਵਿੱਚ ਫੋਨ ਫਾਨ ਹੋਰ ਆਏ ਹੁੰਦੇ ਆ ਜਾਂ ਉੱਦਾਂ ਕਈ ਵਾਰੀ ਨਹੀਂ ਚੱਕਿਆ ਜਾਂਦਾ ਫੋਨ, ਹੈ ਨਾ, ਅਤੇ ਬਾਅਦ 'ਚ ਬੈਕ ਕਾਲ ਨਹੀਂ ਹੁੰਦੀ ਸਾਥੋਂ ਇੱਧਰੋਂ, ਕਿਉਂਕਿ ਸਾਡੇ ਕੋਲ ਇੱਧਰਲੇ ਪੈਕ ਪੂਕ ਪਵਾਏ ਹੁੰਦੇ। ਬੇਨਤੀ ਹੈ ਵੀ ਤੁਸੀਂ WhatsApp 'ਤੇ ਕਾਲ ਕਰਿਆ ਕਰੋ ਅਤੇ ਉੱਧਰ ਮੈਸੇਜ ਪਾ ਦਿਆ ਕਰੋ, ਫਿਰ ਤੁਹਾਡੇ ਨਾਲ ਕੰਟੈਕਟ ਹੋ ਜਾਇਆ ਕਰੂਗਾ ਜੀ ਸਾਡਾ। ਕਈ ਬੰਦਿਆਂ ਨੂੰ ਇੱਦਾਂ ਲੱਗਦਾ ਵੀ ਜਾਣ ਕੇ ਨਹੀਂ ਫੋਨ ਚੱਕਿਆ ਸਾਡਾ, ਵੀ ਇਹ ਫੋਨ ਚੱਕਦੇ ਨਹੀਂ, ਵੀਡੀਓ ਪਾ ਦਿੰਦੇ ਆ, ਫੋਨ ਨਹੀਂ ਚੱਕਦੇ ਜੀ। ਫੋਨ ਅਸੀਂ ਹਰੇਕ ਦਾ ਚੱਕਦੇ ਹਾਂ ਅਤੇ ਜੇ ਨਹੀਂ ਚੱਕ ਹੁੰਦਾ ਤਾਂ ਬੈਕ ਕਾਲ ਵੀ ਕਰ ਲੈਂਦੇ ਹਾਂ ਜੀ। ਅਤੇ ਆਹ ਸਟੋਰ ਬਣਿਆ ਹੋਇਆ ਸੀਗਾ ਜੀ, ਅਤੇ ਆਹ ਪੌੜੀਆਂ ਦੇ ਨੀਚੇ ਵੀ ਇਹਨਾਂ ਨੇ ਜਗ੍ਹਾ ਜਾਣੀ ਕਿ ਕਵਰ ਕੀਤੀ ਹੋਈ ਆ। ਇੱਥੇ ਵੀ ਜਿਹੜੇ ਪੱਲੇ ਪੁੱਲੇ ਲੱਗੇ ਹੋਏ, ਇੱਥੇ ਵੀ ਆਪਾਂ ਆਪਦਾ ਵਾਧੂ ਘਾਟੂ ਸਮਾਨ ਰੱਖ ਸਕਦੇ ਹਾਂ ਜੀ। ਅਤੇ ਆਜੋ ਜੀ, ਹੁਣ ਕੋਠੀ ਦਿਖਾਉਂਦੇ ਆਪਾਂ ਤੁਹਾਨੂੰ ਉੱਪਰੋਂ। ਕੋਠੀ ਦੇ ਵਿੱਚ ਇੱਕ ਬੈੱਡਰੂਮ ਨੀਚੇ ਬਣਿਆ ਹੋਇਆ ਅਤੇ ਦੋ ਬੈੱਡਰੂਮ ਉੱਪਰ ਬਣੇ ਹੋਏ, ਨਾਲ ਬਣਿਆ ਹੋਇਆ ਜੀ ਬੀਅਰ ਬਾਰ। ਵਧੀਆ ਕੋਠੀ ਆ। ਅਤੇ ਆਹ ਦੇਖੋ ਜੀ, ਆਹ ਪੌੜੀਆਂ, ਪੌੜੀਆਂ ਦੇ ਉੱਤੇ ਵੀ ਰੇਲਿੰਗ ਲੱਗੀ ਹੋਈ ਆ, ਵਧੀਆ ਲੋਹੇ ਦੀ ਰੇਲਿੰਗ ਲੱਗੀ ਹੋਈ ਆ। ਪੌੜੀਆਂ ਦੇ ਉੱਤੇ ਪੱਥਰ ਪੁੱਥਰ ਪੂਰਾ ਵਧੀਆ ਲੱਗਿਆ ਹੋਇਆ। ਆਹ ਦੇਖੋ ਜੀ, ਕੰਧਾਂ 'ਤੇ ਕੁਛ ਇੱਦਾਂ ਦਾ ਡਿਜ਼ਾਇਨ ਬਣਿਆ ਹੋਇਆ। ਕੰਮ ਸਾਰਾ ਇੱਕ ਨੰਬਰ ਆ ਪੂਰਾ, ਕੋਠੀ ਬਹੁਤ ਸੋਹਣੀ ਆ ਜੀ। ਅਤੇ ਆ ਜਾਓ ਹੁਣ ਤੁਹਾਨੂੰ ਦਿਖਾਉਂਦੇ ਉੱਪਰਲੇ ਕਮਰੇ ਜੀ। ਆਹ ਸਾਹਮਣੇ ਜਿਹੜਾ ਗੇਟ ਜਿਹਾ ਲੱਗਿਆ ਹੋਇਆ ਜੀ, ਇਹ ਹੈਗਾ ਉੱਪਰਲੀਆਂ ਪੌੜੀਆਂ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਅਤੇ ਆਹ ਦੇਖੋ, ਛੱਤ ਦੇ ਉੱਤੇ ਕੁਛ ਇੱਦਾਂ ਦਾ ਡਿਜ਼ਾਇਨ ਬਣਿਆ ਹੋਇਆ ਜੀ। ਅਤੇ ਆਹ ਜਿਹੜੀ ਸਾਹਮਣੇ ਕੰਧ ਆ, ਇਹਦੇ ਉੱਤੇ ਵੀ ਲਾਈਟਾਂ ਲੂਟਾਂ ਹੀ ਲੱਗੀਆਂ ਹੋਈਆਂ। ਅਤੇ ਆਹ ਜਿਹੜਾ ਜੰਗਲਾ ਸਾਰੇ ਪਾਸੇ ਕਵਰ ਕੀਤਾ ਹੋਇਆ, ਵਧੀਆ ਸਾਰਾ ਕੰਮ ਕੰਪਲੀਟ ਆ, ਕੋਈ ਵੀ ਕੰਮ ਕਰਵਾਉਣ ਦੀ ਲੋੜ ਨਹੀਂ ਜੀ। ਕਲਰ ਕੁਲਰ ਵੀ ਪੂਰਾ ਓਕੇ ਆ ਜੀ ਜਮਾਂ। ਅਤੇ ਆਹ ਦੇਖੋ ਜੀ, ਇੱਕ ਬੈੱਡਰੂਮ ਆ ਗਿਆ ਅਤੇ ਇੱਕ ਇਹਦੇ ਨਾਲ ਦੂਜਾ ਬੈੱਡਰੂਮ ਬਣਿਆ ਹੋਇਆ। ਦੋ ਬੈੱਡਰੂਮ ਉੱਪਰ, ਇੱਕ ਬੀਅਰ ਬਾਰ ਆ। ਇਹ ਵੀ ਕਮਰਾ ਪੂਰਾ ਖੁੱਲ੍ਹਾ ਡੁੱਲ੍ਹਾ ਕਮਰਾ ਬਣਿਆ ਹੋਇਆ, ਛੱਤ ਦੇ ਉੱਤੇ ਡਾਊਨ ਸੀਲਿੰਗ ਹੋਈ ਵੀ ਆ ਅਤੇ ਵਧੀਆ ਲਾਈਟਾਂ ਲੂਟਾਂ ਲੱਗੀਆਂ, LED ਲਾਈਟਾਂ ਵਗੈਰਾ ਵਧੀਆ ਲੱਗੀਆਂ ਹੋਈਆਂ ਨੇ। ਅਤੇ ਆਹ ਦੇਖੋ ਜੀ, ਪੂਰਾ ਖੁੱਲ੍ਹਾ ਡੁੱਲ੍ਹਾ ਕਮਰਾ ਅਤੇ ਇਹਦੇ ਨਾਲ ਵੀ ਅਟੈਚ ਬਾਥਰੂਮ ਆ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਆ ਗਿਆ ਜੀ ਜਿਹੜਾ ਵੈਂਟੀਲੇਸ਼ਨ ਏਰੀਆ। ਅਤੇ ਆਹ ਦੇਖੋ ਜੀ, ਆ ਗਿਆ ਵੈਂਟੀਲੇਸ਼ਨ ਏਰੀਆ। ਇਹਦੇ 'ਚ ਵੀ ਰੋਸ਼ਨੀ ਰੂਸ਼ਨੀ ਪੂਰੀ ਪੈਂਦੀ ਆ ਅਤੇ ਹਵਾਦਾਰ ਵੀ ਆ ਪੂਰਾ ਜੀ। ਵਧੀਆ ਗੇਟਡ ਕਲੋਨੀ ਆ ਜੀ ਇਹ। ਕੋਠੀਆਂ ਵੀ ਸਾਰੀਆਂ ਟੌਪ ਟੌਪ ਦੀਆਂ ਬਣੀਆਂ, ਉਹ ਵੀ ਤੁਹਾਨੂੰ ਛੱਤ ਤੋਂ ਦਿਖਾਵਾਂਗੇ ਆਪਾਂ ਆਸੇ ਪਾਸੇ ਜਿਹੜੀਆਂ ਕੋਠੀਆਂ ਬਣੀਆਂ ਹੋਈਆਂ ਨੇ। ਅਤੇ ਮੇਨ ਜਿਹੜਾ ਰੋਡ ਕਪੂਰਥਲਾ ਰੋਡ ਆ, ਉਹਦੇ ਉੱਤੇ ਹੀ ਆ ਜੀ ਇਹ ਕਲੋਨੀ। ਅਤੇ ਆਹ ਦੇਖੋ ਜੀ, ਆ ਗਿਆ ਡਰੈਸਿੰਗ ਰੂਮ। ਇਹਦੇ ਵਿੱਚ ਵੀ ਆਹ ਬਾਕਸ ਬੁਕਸ ਇਹ ਬਣੇ ਹੋਏ ਆ, ਇਹਨਾਂ 'ਚ ਆਪਾਂ ਆਪਣੇ ਕੱਪੜੇ ਕੁੱਪੜੇ ਰੱਖ ਸਕਦੇ ਹਾਂ। ਵੀ ਤਿੰਨਾਂ ਬਾਥਰੂਮਾਂ ਨਾਲ ਹੀ ਡਰੈਸਿੰਗ ਰੂਮ ਬਣੇ ਹੋਏ ਆ ਜੀ। ਅਤੇ ਆ ਜਾਓ ਜੀ, ਆਹ ਦਿਖਾਉਂਦੇ, ਲਾਈਟ ਛੱਡਦੇ ਹਾਂ ਆਪਾਂ, ਇਹ ਵੀ ਦਿਖਾਉਂਦੇ ਬਾਥਰੂਮ ਤੁਹਾਨੂੰ। ਇਹਦੇ ਵਿੱਚ ਵੀ ਸਾਰਾ ਕੰਮ ਕੰਪਲੀਟ ਆ ਜੀ। ਆਹ ਦੇਖੋ, ਇੰਗਲਿਸ਼ ਸ਼ੀਟ ਲੱਗੀ ਹੋਈ ਆ, ਵਾਸ਼ ਬੇਸਿਨ ਲੱਗਿਆ ਹੋਇਆ ਇਹਦੇ ਵਿੱਚ, ਇਹਦੇ ਵਿੱਚ ਵੀ ਗੀਜ਼ਰ ਲੱਗਿਆ ਹੋਇਆ ਜੀ। ਵੀ ਸਾਰੇ ਬਾਥਰੂਮਾਂ ਦੇ ਵਿੱਚ ਗੀਜ਼ਰ ਲੱਗੇ ਹੋਏ ਆ ਜੀ। ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆਪਾਂ ਤੀਜਾ ਕਮਰਾ।
ਤੇ ਆਹ ਦੇਖ ਲਓ, ਸਮਾਨ ਸਮੂਨ ਸਾਰਾ ਵਧੀਆ ਪਿਆ ਗਾ। ਆਹ ਬੈੱਡ ਲੱਗੇ ਹੋਏ ਆ, ਬਹੁਤ ਸੋਹਣੇ ਬੈੱਡ ਲੱਗੇ ਹੋਏ ਆ ਜੀ। ਤੇ ਬਾਕੀ ਦੇਖ ਕੇ ਕੁਆਲਿਟੀ ਦਾ ਆਪ ਹੀ ਪਤਾ ਲੱਗ ਜਾਂਦਾ ਵੀ ਕਿੱਦਾਂ ਦੀ ਚੀਜ਼ ਆ, ਹਨਾ। ਜਦੋਂ ਤੁਸੀਂ ਕੋਠੀ ਦੇਖਣ ਆਓਗੇ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਜੀ। ਆਹ ਆ ਗਿਆ ਜੀ ਤੀਜਾ ਕਮਰਾ ਤੇ ਆਹ ਇੱਕ ਕਬਰਡ ਜਿਹਾ ਬਣਾਇਆ ਹੋਇਆ ਇਹਨਾਂ ਨੇ ਬੂਟ ਬਾਟ ਰੱਖਣ ਵਾਸਤੇ, ਇਹ ਵੀ ਵਿੱਚ ਹੀ ਮਿਲ ਜਾਣਾ ਜੀ। ਤੇ ਆਹ ਆ ਗਿਆ ਜੀ ਤੀਜਾ ਕਮਰਾ। ਆਹ ਦੇਖੋ ਜੀ, ਲਾਈਟ ਛੱਡੀ ਤੇ ਕਿੰਨਾ ਸੋਹਣਾ ਲੱਗਦਾ ਕਮਰਾ ਨਾ, ਪੂਰਾ ਸਾਫ ਸੁਥਰਾ ਕਮਰਾ, ਇਹ ਵੀ ਖੁੱਲ੍ਹਾ ਡੁੱਲ੍ਹਾ ਕਮਰਾ। ਤੇ ਆ ਇਹਦੇ ਨਾਲ ਅਟੈਚ ਬਾਥਰੂਮ ਆ ਜੀ। ਬਾਥਰੂਮ ਦੇ ਵਿੱਚ ਵਧੀਆ ਟਾਇਲ ਲੱਗੀ ਹੋਈ ਆ, ਇੰਗਲਿਸ਼ ਸ਼ੀਟ ਲੱਗੀ ਹੋਈ ਹੈ ਇੱਥੇ ਵੀ, ਵਾਸ਼ ਬੇਸਿਨ ਲੱਗਿਆ ਹੋਇਆ। ਤਿੰਨਾਂ ਕਮਰਿਆਂ ਨਾਲ ਹੀ ਅਟੈਚ ਬਾਥਰੂਮ ਆ ਜੀ। ਤੇ ਆਹ ਦੇਖੋ, ਆਹ ਵਧੀਆ ਬੈੱਡ ਲੱਗੇ ਹੋਏ ਆ ਤੇ ਆਹ ਕਪਬੋਰਡ ਵੀ ਬਣਿਆ ਹੋਇਆ ਇਹ 'ਚ। ਤੇ ਛੱਤ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ। ਆਹ ਦੇਖੋ ਜੀ, ਆਹ ਛੱਤ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਡਾਊਨ ਸੀਲਿੰਗ ਹੋਈ ਵੀ ਆ। ਤੇ ਆਹ 7-8 ਫੁੱਟ ਦੀ ਵਿੰਡੋ ਦਿੱਤੀ ਗਈ ਇਹਦੇ ਵਿੱਚ। ਆਹ ਦੇਖੋ ਜੀ, 7-8 ਫੁੱਟ ਦੀ ਵਿੰਡੋ ਦਿੱਤੀ ਗਈ ਆ ਰੌਸ਼ਨੀ ਲਈ। ਤੇ ਆ ਗਈ LED panel, ਤੇ ਇਹਦੇ 'ਚ ਆਪਣਾ ਸਮਾਨ ਸਮੂਨ ਰੱਖਣ ਵਾਸਤੇ ਸ਼ੋਅ ਸ਼ੂ ਦਾ। ਤੇ ਆਹ ਸ਼ੀਸ਼ਾ ਲੱਗਿਆ ਹੋਇਆ ਜੀ ਇੱਧਰ ਤਿਆਰ ਤੁਰ ਹੋਣ ਵਾਸਤੇ। ਇਹਦੇ ਵਿੱਚ ਡਰੈਸਿੰਗ ਰੂਮ ਹੈ ਨਹੀਂ ਗਾ, ਇਹ ਇੱਧਰ ਇੱਦਾਂ ਹੀ ਰੱਖਿਆ ਹੋਇਆ ਇਹਨਾਂ ਨੇ ਬਾਹਰ ਹੀ। ਤੇ ਆਹ ਦੇਖੋ ਜੀ, ਸਾਹਮਣੇ ਕਿੰਨੀ ਸੋਹਣੀ ਕੋਠੀ ਆ। ਤੇ ਛੱਤ ਤੋਂ ਤੁਹਾਨੂੰ ਦਿਖਾਉਂਦੇ ਆ, ਆਸੇ ਪਾਸੇ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਕੋਠੀਆਂ ਬਣੀਆਂ ਹੋਈਆਂ ਨੇ, ਉਹ ਵੀ ਆਪਾਂ ਛੱਤ ਦੇ ਉੱਤੋਂ ਤੁਹਾਨੂੰ ਦਿਖਾ ਦਾਂਗੇ ਸਾਰੀਆਂ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀ ਨਹੀਂ ਕਈ ਬੰਦੇ ਇੱਦਾਂ ਥੋੜ੍ਹੀ ਵੀਡੀਓ ਦੇਖ ਲੈਂਦੇ, ਮੁੜ ਕੇ ਪੁੱਛੀ ਜਾਂਦੇ ਕਿੰਨੇ ਕਮਰੇ ਆ ਜੀ, ਕੀ ਆ ਇਹਦੇ ਵਿੱਚ, ਕਿੰਨੇ ਮੰਜ਼ਲੀ ਆ। ਵੀ ਵੀਡੀਓ ਦੇਖ ਲਿਆ ਕਰੋ ਬਾਈ ਬਣ ਕੇ, ਕਿਉਂਕਿ ਹੋਰ ਵੀ ਬਹੁਤ ਸਾਰੇ ਫੋਨ ਆ ਜਾਂਦੇ ਆ ਤੇ ਕਈ ਵਾਰੀ ਉਹ ਫੋਨ ਚੱਕ ਵੀ ਨਹੀਂ ਹੁੰਦੇ ਇੱਦਾਂ ਜੀ, ਹੈ ਨਾ। ਵਿੱਚ ਜਿਵੇਂ ਬਾਹਰਲੇ ਬੂਹਰਲੇ ਫੋਨ ਆ, ਨਹੀਂ ਇੱਥੋਂ ਜਿਹੜੇ ਲੋਕਲ ਫੋਨ ਹੁੰਦੇ ਉਹਨਾਂ ਨੂੰ ਤਾਂ ਆਪਾਂ ਬੈਕ ਕਾਲ ਕਰ ਲੈਂਦੇ ਹਾਂ ਜੀ, ਉਹ ਬਾਹਰਲਿਆਂ 'ਤੇ ਬੈਕ ਕਾਲ ਨਹੀਂ ਹੁੰਦੀ। ਤੇ ਆਹ ਦੇਖੋ ਜੀ, ਆਹ ਬਾਲਕੋਨੀ ਆ ਗਈ, ਇਹ ਵੀ ਵਧੀਆ ਖੁੱਲ੍ਹੀ ਡੁੱਲੀ ਬਾਲਕੋਨੀ ਛੱਡੀ ਹੋਈ ਆ। ਤੇ ਆਹ ਸਾਹਮਣੇ ਆ ਜੀ ਬੀਅਰ ਬਾਰ, ਇਹ ਤੁਹਾਨੂੰ ਦਿਖਾਵਾਂਗੇ ਆਪਾਂ ਅੰਦਰੋਂ। ਤੇ ਆਹ ਦੇਖੋ ਜੀ, ਸੜਕਾਂ ਵੀ ਪੂਰੀਆਂ ਖੁੱਲ੍ਹੀਆਂ, 35 35 40 40 ਫੁੱਟ ਦੀਆਂ ਸੜਕਾਂ, ਪੱਕੀਆਂ ਸੜਕਾਂ ਜੀ ਸਾਰੀਆਂ। ਤੇ ਆਹ ਦੇਖੋ ਸਾਹਮਣੇ ਕਿੰਨੀ ਸੋਹਣੀ ਕੋਠੀ, ਅੰਦਰ ਦੀ ਵੀ ਤੁਹਾਨੂੰ ਦਿਖਾਈ ਦੇ ਵੀ ਹੋਰ ਵੀ ਜਿੰਨੀਆਂ ਕੋਠੀਆਂ ਸਾਰੀਆਂ ਹੀ ਟੌਪ ਦੀਆਂ ਬਣੀਆਂ ਜੀ। ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆਪਾਂ ਬੀਅਰ ਬਾਰ। ਤੇ ਆਹ ਆ ਗਿਆ ਜੀ ਬੀਅਰ ਬਾਰ, ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ।
ਤੇ ਬੋਤਲਾਂ ਵੀ ਪੂਰੀਆਂ ਮਹਿੰਗੀਆਂ ਮਹਿੰਗੀਆਂ ਰੱਖੀਆਂ ਹੋਈਆਂ, ਵਧੀਆ ਬੋਤਲਾਂ ਰੱਖੀਆਂ ਜੀ ਇੱਥੇ। ਇਹ ਬੋਤਲਾਂ ਦੀ ਵੀ ਗੱਲ ਕਰ ਲਾਂਗੇ ਵਿੱਚ ਹੀ ਜੇ ਦਿੰਦੇ ਹੋਏ ਤਾਂ ਜੀ, ਬਾਕੀ ਆਪਾਂ ਨੂੰ ਪੱਕਾ ਪਤਾ ਨਹੀਂ, ਬੰਦੇ ਨੇ ਲੈ ਕੇ ਵੀ ਜਾਣੀਆਂ ਹੋ ਸਕਦੀਆਂ। ਤੇ ਆਹ ਦੇਖੋ ਜੀ, ਦੋ ਵਿੰਡੋ ਦਿੱਤੀਆਂ ਹੋਈਆਂ ਇਹਦੇ ਵਿੱਚ ਵੀ ਪੂਰਾ ਚਾਨਣ ਵਾਲਾ ਮਾਹੌਲ ਆ। ਡਾਊਨ ਸੀਲਿੰਗ ਹੋਈ ਵੀ ਆ, LED ਲਾਈਟਾਂ ਲੱਗੀਆਂ ਹੋਈਆਂ ਜੀ। ਵਧੀਆ ਪੂਰਾ ਹਿਸਾਬ ਕਿਤਾਬ ਬਣਾਇਆ ਹੋਇਆ ਇਹਨਾਂ ਨੇ ਇੱਥੇ ਬੈਠਣ ਬੂਠਣ ਵਾਲਾ। ਤੇ ਆ ਜਾਓ ਜੀ, ਹੁਣ ਆਪਾਂ ਚੱਲਦੇ ਹਾਂ ਛੱਤ ਤੇ, ਨਾਲੇ ਤੁਹਾਨੂੰ ਦਿਖਾਉਂਦੇ ਆਸੇ ਪਾਸੇ ਦਾ ਮਾਹੌਲ ਤੇ ਨਾਲੇ ਕਰਦੇ ਹਾਂ ਜੀ ਰੇਟ ਦੀ ਗੱਲ। ਤੇ ਆਹ ਦੇਖੋ ਜੀ, ਆਹ ਛੱਤ ਤੇ ਜਾਣ ਨੂੰ ਜਿਹੜੀਆਂ ਲੋਹੇ ਦੀਆਂ ਪੌੜੀਆਂ ਚੜ੍ਹਾਈਆਂ ਹੋਈਆਂ, ਆਹ ਗੇਟ ਲੱਗਿਆ ਹੋਇਆ ਜੀ, ਇੱਥੋਂ ਵੀ ਲੌਕ ਹੋ ਜਾਂਦਾ ਤੇ ਉੱਪਰੋਂ ਵੀ ਲੌਕ ਹੋ ਜਾਂਦਾ ਜੀ ਇਹ। ਤੇ ਆਹ ਦੇਖੋ ਜੀ, ਆਹ ਲੋਹੇ ਦੀਆਂ ਪੌੜੀਆਂ ਚੜ੍ਹਾਈਆਂ ਹੋਈਆਂ, ਗੋਲ ਪੌੜੀਆਂ। ਇਹ ਵਧੀਆ ਪ੍ਰੋਜੈਕਟ ਹੈ ਜੀ। ਜਿਹੜੀਆਂ ਗੋਲ ਪੌੜੀਆਂ ਇਹ ਥੋੜ੍ਹੀ ਜਗ੍ਹਾ 'ਚ ਹੀ ਚੜ੍ਹ ਜਾਂਦੀਆਂ, ਵੀ ਜਗ੍ਹਾ ਥੋੜ੍ਹੀ ਕਵਰ ਹੁੰਦੀ ਹੈ ਇਹਦੇ ਨਾਲ। ਬਹੁਤ ਵਧੀਆ ਚੀਜ਼ ਹੈ ਜੀ। ਪਾਰਕਾਂ ਪੂਰਕਾਂ ਵੀ ਪੂਰੀਆਂ ਵਧੀਆ ਬਣੀਆਂ ਹੋਈਆਂ ਕਲੋਨੀ ਦੇ ਵਿੱਚ। ਤੇ ਆ ਗਈ ਛੱਤ ਉੱਪਰਲੀ, ਤੇ ਆਹ ਜਿਹੜਾ ਮੱਗ ਜਿਹੜਾ ਬਣਿਆ ਹੋਇਆ ਸੀ ਵੈਂਟੀਲੇਸ਼ਨ ਲਈ ਤੇ ਰੌਸ਼ਨੀ ਲਈ। ਤੇ ਆਹ ਦੇਖੋ ਜੀ, ਇੱਥੇ ਵੀ ਐਡਜਸਟ ਫੈਨ ਲੱਗਿਆ ਹੋਇਆ। ਜਿਹੜੀ ਮਾਊਂਟੀ ਆ, ਮਾਊਂਟੀ ਦੇ ਵਿੱਚ ਵੀ ਐਡਜਸਟ ਫੈਨ ਲੱਗਿਆ ਹੋਇਆ। ਤੇ ਆਹ ਦੇਖੋ ਜੀ, ਸਾਹਮਣੇ ਕੋਠੀ ਕਿੰਨੀ ਸੋਹਣੀ ਬਣੀ ਹੋਈ ਆ ਤੇ ਇੱਧਰਲੀ ਸਾਈਡ ਵੀ ਵਧੀਆ ਕੋਠੀਆਂ ਬਣੀਆਂ। ਸਾਰੀਆਂ ਕੋਠੀਆਂ ਜਿੰਨੀਆਂ ਵੀ ਆ ਪੂਰੀਆਂ ਟੌਪ ਦੀਆਂ ਬਣੀਆਂ ਹੋਈਆਂ ਜੀ। ਕਲੋਨੀ ਪੂਰੀ ਵਧੀਆ, ਦਰਖਤ ਦਰੁਖਤ ਵੀ ਵਾਧੂ ਲੱਗੇ ਹੋਏ ਆ ਇੱਥੇ। ਤੇ ਹੁਣ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ, ਨਾਲੇ ਦੱਸਦੇ ਹਾਂ ਜੀ ਜਗ੍ਹਾ ਤੁਹਾਨੂੰ। ਪਹਿਲਾਂ ਜਗ੍ਹਾ ਦੱਸਦੇ, ਫੇਰ ਦੱਸਦੇ ਹਾਂ ਰੇਟ। ਇਹ ਜੀ 7 ਮਰਲੇ ਦੇ ਵਿੱਚ ਕੋਠੀ ਬਣੀ ਹੋਈ ਆ, ਜਿਹੜੇ ਵੱਡੇ ਮਰਲੇ ਹੁੰਦੇ। ਜੇ ਵਿਸਵਿਆਂ ਵਿੱਚ ਗੱਲ ਕਰੀਏ ਤਾਂ 4.25 ਵਿਸਵੇ ਬਣਦੇ ਆ ਜੀ, ਤੇ ਗਜ਼ਾਂ ਵਿੱਚ ਗੱਲ ਕਰੀਏ ਤਾਂ 225 ਗਜ਼ ਬਣਦੀ ਹੈ ਜੀ। ਰੇਟ ਜੀ ਇਸ ਕੋਠੀ ਦਾ 85 ਲੱਖ ਰੁਪਈਆ ਡਿਮਾਂਡ ਕੀਤੀ ਮਾਲਕਾਂ ਨੇ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਜਿਹੜੇ ਵੀ ਕਸਟਮਰ ਇਹ ਕੋਠੀ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਹੈਗਾ ਜੀ 7814092514, 7814092514। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗੀ ਘੰਟੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਜੀ ਨੈਕਸਟ ਵੀਡੀਓ। Thank you ਜੀ।